ਵਧੀਆ ਵੀਰੇ, ਤੁਸੀਂ ਦੱਸੋ?
ਵਧੀਆ ਜੀ। ਤੇ ਜਿਵੇਂ ਨਵਾਂ ਸਾਲ ਆ ਗਿਆ, ਲੋਹੜੀ ਆ ਗਈ, ਕੋਈ ਕਰੋ ਧਮਾਕਾ ਸੂਟਾਂ ਦਾ ਫਿਰ।
ਇਸ ਵਾਰ ਵੀਰੇ ਨਵੇਂ ਸਾਲ ਤੇ ਨਾ ਕੁਛ ਫਾਇਦੇ ਕਰਕੇ ਲੈ ਕੇ ਆਉਂਦੇ ਆ ਤੇ ਲੋਹੜੀ ਦੇ ਮੌਕੇ ਤੇ।
ਓਕੇ। ਠੀਕ ਆ ਵੀਰੇ।
ਆਹ ਚੀਜ਼ ਤਾਂ ਵੀਰੇ ਆਪਾਂ ਸ਼ੁਰੂ ਤੋਂ ਹੀ ਦਿਖਾ ਰਹੇ ਹਾਂ ਹਰ ਇੱਕ ਵੀਡੀਓ 'ਚ ਆਪਣੀ।
ਹਾਂਜੀ।
200 ਰੁਪਏ 'ਚ ਸੂਟ ਆਪਣਾ।
200 ਦਾ।
ਇਹਨਾਂ 'ਚ ਮਾਲ ਜਿੰਨਾ ਹੋਊਗਾ ਤੁਸੀਂ ਵਾਧੂ ਲੈ ਲਓਗੇ। ਆਹ ਕਲਰ ਡਿਜ਼ਾਈਨ ਲਓ ਜੀ, ਆਹ ਦੇਖੋ ਜਿੰਨੇ ਮਰਜ਼ੀ ਲੈ ਲਓ, ਸਾਰੇ ਰੰਗ ਛੱਡੋ।
ਠੀਕ ਆ। ਲਓ ਜੀ, 200 ਰੁਪਏ ਦਾ।
ਆਹ ਜਿੰਨਾ ਸਟਾਕ ਲੈਣਾ ਹੋਊਗਾ ਉਨਾ ਸਟਾਕ ਲੈ ਲਿਓ, ਚਾਹੇ ਲੋਹੜੀ ਦੇ ਮੌਕੇ ਤੇ ਦਵੋ, ਦੇਣ ਲੈਣ ਨੂੰ ਦਵੋ, ਜਿਵੇਂ ਮਰਜ਼ੀ ਦਵੋ।
ਠੀਕ ਆ। ਓਕੇ।
ਇਹ 200 ਰੁਪਏ ਦਾ ਸੂਟ ਪੈਣਾ, ਪੂਰਾ 5 ਮੀਟਰ ਸੂਟ ਹੋਊਗਾ, ਨਾਲ ਦੁਪੱਟਾ ਹੋਊ, ਵਧੀਆ ਕਰੇਬ ਦਾ ਫੈਂਸੀ ਸੂਟ ਹੋਊ ਵੀਰੇ।
ਠੀਕ ਆ ਵੀਰੇ। ਓਕੇ ਵੀਰੇ।
ਉਸ ਤੋਂ ਬਾਅਦ ਇੱਕ ਵੀਰੇ ਆ ਥੋੜ੍ਹੀ ਜਿਹੀ ਹੈਂਡ ਵਰਕ ਵਾਲੀ ਚੀਜ਼ ਆ ਗਈ ਵਧੀਆ ਜੀ, ਕ੍ਰਸ਼ ਕੱਪੜੇ 'ਚ, ਹਾਂਜੀ।
ਹੈਂਡ ਵਰਕ।
ਤਾਂ ਨਾਲ ਦੁਪੱਟੇ ਵੀ ਇਹਨਾਂ ਦੇ ਕਢਾਈਆਂ ਵਾਲੇ ਵਧੀਆ ਕ੍ਰਸ਼ ਕੱਪੜੇ 'ਚ ਨੇ ਚੀਜ਼।
ਓਕੇ।
ਇਹ ਸਾਰੇ ਫਾਇਦੇ ਵਾਲੇ ਕੰਮ ਨੇ ਵੀਰੇ ਆਪਣੇ, ਗਾਹਕਾਂ ਦੇ ਕਰਨੇ ਨੇ ਵੀਰੇ।
ਠੀਕ ਆ ਜੀ। ਹਾਂਜੀ।
650, 700 ਮਾਰਕੀਟ ਦੇ ਰੇਟ ਇਹ ਨੇ ਇਹਨਾਂ ਦੇ।
ਓਕੇ।
ਇਹ ਆਪਣੇ ਨਵੇਂ ਸਾਲ ਦੇ ਆਫਰ ਕਰਕੇ 400 ਰੁਪਏ ਦਾ ਸੂਟ ਕਰਤਾ। ਰੰਗ ਡਿਜ਼ਾਈਨ ਇਹਨਾਂ 'ਚ ਜਿੰਨੇ ਮਰਜ਼ੀ ਲੈ ਲਿਓ, ਜਿੰਨਾ ਮਰਜ਼ੀ ਮਾਲ ਲੈ ਲਿਓ, ਸਾਰਾ ਮਾਲ ਮਿਲ ਜਾਣਾ ਇਹਦੇ 'ਚ।
ਠੀਕ ਆ ਵੀਰੇ। ਲਓ ਵੀ, 400 ਰੁਪਏ ਦਾ।
ਆਹ ਲਓ, ਜਿੰਨੇ ਮਰਜ਼ੀ ਸੂਟ ਆ ਲਓ ਚੱਕੋ।
ਠੀਕ ਆ ਜੀ।
ਲਓ
ਲਓ ਵੀ।
ਲਓ ਵੀਰੇ, ਟਰੱਕ ਭਰ ਕੇ ਮਾਲ ਮੰਗਾਇਆ ਹੋਇਆ ਇਹਦੇ ਨਾਲ ਦਾ ਸਸਤਾ ਲੋਹੜੀ ਦੇ ਮੌਕੇ ਤੇ, ਬਸ ਫਿਰ ਫਾਇਦੇ ਕਰਨੇ ਨੇ ਭੈਣਾਂ ਦੇ।
ਹਾਂਜੀ। ਓਕੇ ਵੀਰੇ।
ਆਹ ਲਓ ਵੀਰੇ, ਆਹ ਚੀਜ਼ ਆਣੀ ਹੈ ਆਪਣੀ ਬੁਟੀਕ ਸਟਾਈਲ ਚੀਜ਼ ਆਣੀ ਹੈ ਵੀਰੇ।
ਹਾਂਜੀ। ਓਕੇ।
ਮਸਲੀਨ ਦਾ ਆਲ ਓਵਰ 5 ਮੀਟਰ ਸੂਟ ਆਣਾ ਤੇ ਨਾਲ ਇਹਦੇ ਵੀਰੇ ਮਸਲੀਨ ਦਾ ਹੀ ਦੁਪੱਟਾ ਆਣਾ, ਪੂਰਾ 2.5 ਮੀਟਰ ਦਾ ਖੁੱਲ੍ਹਾ ਡੁੱਲਾ ਸਾਰੀ ਕੱਲੀ ਕੱਲੀ ਚੀਜ਼ ਚੈੱਕ ਕਰਾ ਦਿਓ।
ਠੀਕ ਆ ਵੀਰੇ। ਠੀਕ ਆ ਜੀ।
ਉਸ ਤੋਂ ਬਾਅਦ ਥ੍ਰੈਡ ਵਰਕ ਚੈੱਕ ਕਰਾ ਦਿਓ ਸਾਰਾ।
ਲਓ ਵੀ। ਹਾਂਜੀ ਹਾਂਜੀ।
ਬੁਟੀਕ ਸਟਾਈਲ ਨੇ ਚੀਜ਼ਾਂ ਇਹ ਵੀਰੇ।
ਹਾਂਜੀ।
ਜਿਹੜਾ ਕੱਪੜਾ ਲਓਗੇ ਕੱਲਾ ਮਾਰਕੀਟ ਚੋਂ, ਪਲੇਨ ਕੱਪੜਾ ਹੀ 500 ਦਾ ਮਿਲਦਾ ਮਸਲੀਨ ਦਾ।
ਓਕੇ। ਠੀਕ ਆ ਵੀਰੇ।
ਆਪਾਂ ਨੇ ਆਫਰ ਲਗਾਤੀ, ਆਪਣੇ ਵਰਕ ਤਿਆਰ ਕਰਾਏ ਨੇ, 450 ਰੁਪਏ ਦਾ ਸੂਟ ਕਰਤਾ ਸਾਰਾ, ਵਿੱਚ ਹੀ ਕਢਾਈ, ਵਿੱਚ ਹੀ ਦੁਪੱਟਾ।
ਲਓ ਵੀ, ਸਿਰਫ 450।
ਆ ਲਓ ਚੱਕੋ, ਕਲਰ ਡਿਜ਼ਾਈਨ ਜਿੰਨੇ ਮਰਜ਼ੀ ਚੱਕੋ, ਆ ਲਓ ਜਿੰਨਾ ਮਰਜ਼ੀ ਮਾਲ ਲੈ ਲਓ।
ਠੀਕ ਆ ਜੀ। ਓਕੇ।
ਲਓ ਜੀ, ਲਓ ਵੀਰੇ,
ਠੀਕ ਆ ਵੀਰੇ। ਓਕੇ।
ਇੱਕ ਆਹ ਚੀਜ਼ ਆ ਰਹੀ ਹੈ ਵੀਰੇ, ਬਰਬਰੀ ਦਾ ਅੱਜ ਕੱਲ੍ਹ ਚੱਲ ਰਿਹਾ।
ਹਾਂਜੀ।
ਗਰਮੀਆਂ 'ਚ ਗਰਮੀਆਂ ਵਾਲੀ ਬਰਬਰੀ ਸੀਗੀ ਜਾਂ ਸਰਦੀਆਂ ਵਾਲੀ ਬਰਬਰੀ ਆਈ ਆ ਫੈਂਸੀ 'ਚ।
ਓਕੇ।
ਇਹ ਵੀ ਲੋਹੜੀ ਦੇ ਮੌਕੇ 'ਤੇ ਜਿਨ੍ਹਾਂ ਨੇ ਵਧੀਆ ਸੂਟ ਦੇਣੇ ਨੇ ਫੈਂਸੀ, ਜਿਵੇਂ ਅਗਲਾ ਕਹਿੰਦਾ ਦੇਣਾ 1000 1200 ਵਾਲਾ ਸੂਟ ਆ, ਪਰ ਆਪਾਂ ਉਹਦਾ ਫਾਇਦਾ ਕਰਕੇ ਲੈ ਕੇ ਆਏ ਬਜਟ ਘੱਟ ਨੂੰ 550 ਰੁਪਏ ਦਾ ਸੂਟ ਬਰਬਰੀ 'ਚ।
ਹਾਂਜੀ। ਹਾਂਜੀ। ਲਓ ਵੀ, 550।
ਨਾਲ ਦੁਪੱਟੇ ਚੈੱਕ ਕਰ ਲਓ, ਕਲਰ ਡਿਜ਼ਾਈਨ ਚੈੱਕ ਕਰ ਲਓ, ਪੂਰੇ ਭਾਰੀ ਦੁਪੱਟੇ ਬਣੇ ਹੋਏ ਨੇ। ਦੁਪੱਟੇ 'ਤੇ ਕੈਮਰਾ ਮਾਰ ਕੇ ਦਿਖਾਓ, ਵਧੀਆ ਦੁਪੱਟੇ ਬਣੇ ਹੋਏ ਨੇ ਸਾਰੇ।
ਲਓ ਵੀ, ਦੁਪੱਟਾ ਵੀ ਪੂਰਾ ਹਨਾ ਹੈਵੀ ਆ। ਠੀਕ ਆ ਵੀਰੇ।
ਤੇ ਆਹ ਸ਼ਿਮਰ ਦੇ ਸੂਟ ਆ ਜਾਣਗੇ ਵੀਰੇ, ਇਹ ਵੀ ਇਸੇ ਕੈਟਾਗਰੀ ਦੀ ਚੀਜ਼ ਆ ਜਾਣੀ ਹੈ।
ਹਾਂਜੀ। ਲਓ ਜੀ, ਚੈੱਕ ਕਰੋ ਸਿਮਰ ਦੇ ਸੂਟ ਨਾ।
ਆਹ ਲਓ, ਆਹ ਦੁਪੱਟਾ ਚੈੱਕ ਕਰੋ, ਇਹਦਾ ਪ੍ਰਾਈਸ ਵੀਰੇ 450 ਕਰਤਾ।
ਹਾਂਜੀ।
ਸਾਰੇ ਫਾਇਦੇ ਵਾਲੇ ਕੰਮ ਆ।
450।
ਲਓ ਕਲਰ ਚੱਕੋ, ਜਿੰਨਾ ਮਰਜ਼ੀ ਮਾਲ ਲੈ ਲਿਓ।
ਲਓ ਵੀ।
ਆਹ ਲਓ, ਇਹ ਸਿਰਫ ਲੋਹੜੀ ਦੇ ਮੌਕੇ ਕਰਕੇ ਫਾਇਦੇ ਨੇ।
ਓਕੇ। ਠੀਕ ਆ ਵੀਰੇ।
ਤੇ ਵੀਰੇ ਇੱਕ ਆ ਨਾ
ਹਾਂਜੀ।
ਆਪਣਾ ਚਾਕਲੇਟ ਕੱਪੜਾ ਆ ਜਾਣਾ, ਕਾਟਨ ਆਉਂਦੀ ਸੀਗੀ ਗਰਮੀਆਂ 'ਚ ਚਾਕਲੇਟ ਕਾਟਨ, ਇਹ ਸ਼ਿਮਰ ਕਾਟਨ ਆ ਜਾਣੀ ਹੈ ਆਪਣੀ।
ਓਕੇ। ਹਾਂਜੀ। ਸਿਮਰ ਕਾਟਨ, ਠੀਕ ਆ ਜੀ।
ਹੈਂਡ ਵਰਕ ਦੇ ਡਿਜ਼ਾਈਨ ਨੇ ਔਰ ਆਹ ਦੁਪੱਟਿਆਂ ਦੇ ਵਰਕ ਚੈੱਕ ਕਰ ਲਓ।
ਓਕੇ। ਲਓ ਵੀ, ਦੁਪੱਟੇ ਦਾ ਵਰਕ ਵੀ ਜਿਹੜਾ ਆਪਾਂ ਦਿਖਾ ਦਿੰਦੇ।
ਜਿੱਥੇ ਮਰਜ਼ੀ ਘੁੰਮ ਲਿਓ ਵੀਰੇ, ਅਗਰ ਤੁਹਾਨੂੰ ਇਹ ਚੀਜ਼ਾਂ ਕਿਸੇ ਨੇ 1000 ਜਾਂ 1200 ਰੁਪਏ ਤੋਂ ਘੱਟ ਦੇ ਦਿੱਤੀਆਂ, ਇਹ ਸਿਰਫ ਆਪਣੀ ਦੁਕਾਨ ਤੇ NRI ਤੇ ਤੁਹਾਨੂੰ ਮਿਲਣਾ 600 ਰੁਪਏ ਦਾ ਸੂਟ।
ਠੀਕ ਆ ਵੀਰੇ। ਓਕੇ ਵੀਰੇ।
ਕਲਰ ਡਿਜ਼ਾਈਨ ਨਾਲੋਂ ਚੈੱਕ ਕਰੋ, ਆਹ ਅਲੱਗ-ਅਲੱਗ ਡਿਜ਼ਾਈਨ ਨੇ ਸਾਰੇ, ਅਲੱਗ-ਅਲੱਗ ਕਲਰ ਆਉਣਗੇ ਵੀਰੇ, ਚਾਰ ਚਾਰ ਕਲਰਾਂ ਦੇ ਸੈੱਟ ਨੇ, ਜਿੰਨੇ ਮਰਜ਼ੀ ਕਲਰ ਡਿਜ਼ਾਈਨ ਲੈ ਲਓ ਇਹਨਾਂ 'ਚ।
ਆਹ ਡਿਜ਼ਾਈਨ ਚੈੱਕ ਕਰਾ ਦਿਓ। ਠੀਕ ਆ। ਠੀਕ ਆ ਜੀ।
ਆਹ ਲਓ, ਇੱਕ ਆਹ ਨਾ ਬੁਟੀਕ ਸਟਾਈਲ ਡਿਜ਼ਾਈਨ ਚੱਲ ਰਿਹਾ, ਸਭ ਤੋਂ ਫੇਮਸ ਡਿਜ਼ਾਈਨ ਆ ਇਹ।
ਹਾਂਜੀ। ਹਾਂਜੀ।
ਹਰ ਵਾਰ ਜਦੋਂ ਮਾਲ ਆਉਂਦਾ ਹੈ, ਬਿਨਾਂ ਵੀਡੀਓ ਪਈ ਵਿਕ ਜਾਂਦਾ ਮਾਲ, ਬਟ ਇਸ ਵਾਰ ਆਪਾਂ ਨੇ ਵੀਡੀਓ 'ਚ ਦਿਖਾਇਆ ਚੀਜ਼ ਇਹ।
ਓਕੇ। ਲਓ ਜੀ, ਚੈੱਕ ਕਰੋ ਨਾ।
ਹੈਂਡ ਵਰਕ ਦਾ ਪੀਸ ਚੈੱਕ ਕਰਾ ਦਿਓ ਵੀਰੇ, ਸਭ ਤੋਂ ਟ੍ਰੈਂਡਿੰਗ ਤੇ ਡਿਜ਼ਾਈਨ ਹੈ ਇਹ। ਆ ਲਓ, ਆਹ ਬਾਟਮ ਚੈੱਕ ਕਰਾ ਦਿਓ ਵਰਕ ਵਾਲੀ, ਨਾਲ ਦੁਪੱਟਾ ਆ ਜਾਣਾ ਵੀਰੇ।
ਓਕੇ ਵੀਰੇ। ਲਓ ਜੀ, ਵਰਕ ਵਾਲੀ ਬਾਟਮ ਆ ਗਈ। ਓਕੇ ਵੀਰੇ।
1500, 1600 ਇਹ ਰੇਟ ਦੀ ਆਈਟਮ ਆ। ਤੁਸੀਂ ਹੈਂਡ ਵਰਕ ਚੈੱਕ ਕਰਾ ਦਿਓ, ਦੇਖੋ ਨਲਕੀ ਮੋਤੀਆਂ ਵਾਲਾ।
ਲਓ ਜੀ, ਲਓ ਲਓ। ਹਾਂਜੀ ਹਾਂਜੀ।
ਆਪਣੀ ਦੁਕਾਨ ਤੇ ਮਿਲਣਾ ਤੁਹਾਨੂੰ 950 ਰੁਪਏ ਦਾ ਵੀਰੇ।
ਲਓ ਜੀ, ਸਿਰਫ 950 ਦਾ।
ਲਓ, ਕਲਰ ਚੱਕੋ, ਚਾਰ ਚਾਰ ਕਲਰ, ਕਲਰ ਜਿੰਨੇ ਮਰਜ਼ੀ ਲੈ ਲਓ, ਸਾਰੇ ਸੋਹਣੇ ਕਲਰ ਨੇ, ਕੋਈ ਕਲਰ ਮਾੜਾ ਨਹੀਂ।
ਲਓ ਵੀ, ਆਹ ਤੁਹਾਨੂੰ ਇਹ 'ਚ ਚਾਰ ਚਾਰ ਕਲਰ ਆਪਸ਼ਨ ਮਿਲ ਜੂਗੇ ਨਾ। ਓਕੇ ਵੀਰੇ।
ਲਓ, ਆਹ ਟਿਸ਼ੂ ਦਾ ਵੀਰੇ ਅੱਜ ਕੱਲ੍ਹ ਬਹੁਤ ਰਿਵਾਜ ਚੱਲ ਰਿਹਾ।
ਹਾਂਜੀ।
ਲੋਕ ਟਿਸ਼ੂ ਦੇ ਪਲੇਨ ਦਾ, ਟਿਸ਼ੂ ਦਾ ਵਰਕ ਵਾਲਾ ਹੀ ਦੁਪੱਟਾ ਆਉਂਦਾ।
ਠੀਕ ਆ ਵੀਰੇ।
ਮਾਰਕੀਟ 'ਚ 2-2 ਹਜ਼ਾਰ ਦੇ ਵੀ ਸੇਲ ਹੁੰਦੇ ਨੇ। ਆ ਦੇਖੋ, ਦੁਪੱਟਾ ਚੈੱਕ ਕਰਾ ਦਿਓ, ਦੁਪੱਟੇ ਦੇ ਕੰਮ ਦੇਖੋ ਕਿੰਨਾ, ਪੂਰਾ 2.5 ਮੀਟਰ ਦਾ ਦੁਪੱਟਾ ਹੈ।
ਲਓ ਵੀ, ਦੁਪੱਟਾ ਵੀ ਪੂਰਾ ਖੁੱਲ੍ਹਾ ਡੁੱਲਾ ਹਨਾ।
ਮਾਲ ਜਿੰਨਾ ਮਰਜ਼ੀ, 2-2 ਹਜ਼ਾਰ ਰੁਪਏ ਦੇ ਸੇਲ ਹੁੰਦੇ ਨੇ ਮਾਰਕੀਟ 'ਚ।
ਹਾਂਜੀ। ਓਕੇ। ਠੀਕ ਆ ਵੀਰੇ।
ਆਪਣੀ ਸ਼ਾਪ ਤੇ, ਸਿਰਫ ਆਪਣੀ ਸ਼ਾਪ ਤੇ ਤੁਹਾਨੂੰ ਨਵੇਂ ਸਾਲ ਕਰਕੇ, ਲੋਹੜੀ ਕਰਕੇ 750 ਰੁਪਏ ਦਾ ਸੂਟ ਮਿਲ ਜਾਣਾ।
ਲਓ ਜੀ, ਸਿਰਫ 750।
ਦੇਖੋ, ਜਿੰਨਾ ਮਰਜ਼ੀ ਮਾਲ ਲੈ ਲਓ। ਆਹ ਡਿਜ਼ਾਈਨ ਦੇਖ ਲਓ ਇਹਨਾਂ 'ਚ ਸਾਰੇ, ਆ ਦੇਖੋ, ਆਹ ਕਿੱਡਾ ਹਿੱਟ ਡਿਜ਼ਾਈਨ ਆ।
ਹਾਂਜੀ।
ਆਹ ਲਓ, ਲੋਕ ਸਪੈਸ਼ਲ ਡਿਜ਼ਾਈਨ ਤਿਆਰ ਕਰਾਉਂਦੇ ਨੇ, ਆਪਾਂ ਇਹ ਵੀ 750 ਰੁਪਏ ਦੇ ਦੇਣਾ।
ਓਕੇ।
ਹੈਂਡ ਵਰਕ ਦਾ ਡਿਜ਼ਾਈਨ, ਨਾਲ ਦੁਪੱਟਿਆਂ ਦੇ ਵਰਕ ਦੇ ਸਾਰਿਆਂ ਦੇ ਕਲਰ ਡਿਜ਼ਾਈਨ ਆ ਲਓ, ਚੱਕ ਲਓ, ਜਿੰਨੇ ਮਰਜ਼ੀ ਕਲਰ ਡਿਜ਼ਾਈਨ ਲੈ ਲਓ, ਸਾਰਿਆਂ 'ਚ ਪੰਜ ਪੰਜ ਛੇ ਛੇ ਕਲਰ ਮਿਲ ਜਾਣਗੇ ਤੁਹਾਨੂੰ।
ਠੀਕ ਆ ਵੀਰੇ। ਓਕੇ। ਲਓ ਵੀ, ਆਹ ਤੁਹਾਨੂੰ ਇਹ 'ਚ ਕਲਰ ਆਪਸ਼ਨ ਮਿਲ ਜੂਗਾ। ਠੀਕ ਆ ਵੀਰੇ।
ਇੱਕ ਆਹ ਤੁਹਾਨੂੰ ਬਰਬਰੀ ਦੀ ਚੀਜ਼ ਦਿਖਾਣੇ ਆ ਵੀਰੇ।
ਓਕੇ।
ਹਾਂਜੀ, ਆਹ ਫਾਇਦੇ ਕਰਨੇ ਆ ਬਰਬਰੀ ਦਾ।
ਹਾਂਜੀ।
ਆਲ ਓਵਰ 5 ਮੀਟਰ ਸੂਟ ਆਣਾ, ਪੱਫ ਦਾ ਡਿਜ਼ਾਈਨ ਆਣਾ ਸਾਰਾ।
ਓਕੇ ਵੀਰੇ।
ਦੇਖੋ, ਬੁਟੀਕ ਸਟਾਈਲ ਡਿਜ਼ਾਈਨ ਆ ਸਾਰਾ।
ਹਾਂਜੀ।
ਆ ਚੈੱਕ ਕਰਾ ਦਿਓ ਸਾਰਾ ਡਿਜ਼ਾਈਨ।
ਲਓ।
ਆ ਬਾਜ਼ੂ ਤੇ ਵਰਕ ਚੈੱਕ ਕਰਾ ਦਿਓ ਨਾਲ ਇਹਨਾਂ ਦਾ।
ਹਾਂਜੀ।
ਆ ਧਿਆਨ ਨਾਲ ਚੈੱਕ ਕਰਾ ਲਓ ਭੈਣਾਂ ਨੂੰ।
ਲਓ ਜੀ।
ਨਾਲ ਦੁਪੱਟਾ ਚੈੱਕ ਕਰਾ ਲਓ ਵਰਕ ਵਾਲਾ, ਪਿਓਰ ਦਾ ਦੁਪੱਟਾ ਵੀਰੇ, ਹਾਫ ਪਿਓਰ ਦਾ।
ਓਕੇ।
ਆ ਲਓ, ਸਾਰਾ ਵਰਕ ਵਾਲਾ ਹਾਫ ਪਿਓਰ ਦਾ ਦੁਪੱਟਾ।
ਠੀਕ ਆ ਜੀ। ਲਓ ਜੀ, ਪਿਓਰ।
ਜੋ ਮੈਂ ਤੁਹਾਨੂੰ ਇਹਦਾ ਰੇਟ ਦੇ ਦੂੰਗਾ, ਪਲੇਨ ਦਾ ਰੇਟ ਵੀ ਨਹੀਂ ਆਉਣਾ।
ਓਕੇ।
750 ਰੁਪਏ ਦਾ ਸੂਟ ਦੇ ਦੇਣਾ ਵੀਰੇ ਤੁਹਾਨੂੰ ਸਾਰਾ ਇਹ। ਆਹ ਕਲਰ ਚੈੱਕ ਕਰਾ ਲਓ ਸਾਰੇ ਇਹਨਾਂ 'ਚ।
ਠੀਕ ਆ ਵੀਰੇ। ਲਓ ਵੀ, 750।
ਲਓ, ਇੱਕ ਆ ਵੀਰੇ ਪੈਚ ਵਾਲਾ ਡਿਜ਼ਾਈਨ, ਬਹੁਤ ਜ਼ਿਆਦਾ ਚੱਲਦਾ।
ਹਾਂਜੀ। ਓਕੇ।
ਹਾਂ, ਪਿਓਰ ਤੇ ਆ ਜਾਣਾ, ਪੈਚ ਵਾਲਾ ਡਿਜ਼ਾਈਨ, ਬੁਟੀਕ ਸਟਾਈਲ ਡਿਜ਼ਾਈਨ ਹੈ ਇਹ।
ਹਾਂਜੀ।
ਆਹ ਡਿਜ਼ਾਈਨ ਚੈੱਕ ਕਰਾ ਲਓ।
ਲਓ ਜੀ। ਹਾਂਜੀ।
ਇਹ ਵੀ ਵੀਰੇ ਤੁਹਾਨੂੰ 850 ਰੁਪਏ ਰੇਂਜ ਚ ਲੱਗ ਜਾਣਾ। ਨਾਲ ਦੁਪੱਟੇ ਵਰਕ ਆਉਣਗੇ ਇਹਨਾਂ ਦੇ ਸਾਰੇ, ਪੈਚ ਵਾਲੇ ਦੁਪੱਟੇ ਆਉਣਗੇ।
ਠੀਕ ਆ ਜੀ, 850। ਓਕੇ ਵੀਰੇ।
ਆ ਲਓ,
ਲਓ ਜੀ, ਚੈੱਕ।
ਧਿਆਨ ਨਾਲ ਡਿਜ਼ਾਈਨ ਚੈੱਕ ਕਰਾ ਲਓ।
ਹਾਂਜੀ, ਗਲੇ ਦਾ ਚੈੱਕ ਕਰਾ ਦਿੰਦੇ ਹਾਂ ਆਪਾਂ। ਹਾਂਜੀ।
ਮਾਰਕੀਟ 'ਚ ਤੁਹਾਨੂੰ 1600, 1700 ਰੁਪਏ ਦੇ ਮਿਲਣਗੇ ਸੂਟ, ਆਪਣੇ ਕੋਲੋਂ 850 ਰੁਪਏ।
ਲਓ ਜੀ, 850।
ਕਲਰ ਡਿਜ਼ਾਈਨ ਚੱਕੋ, ਸਾਰੇ ਸੋਹਣੇ ਇੰਗਲਿਸ਼ ਕਲਰ ਨੇ ਵੀਰੇ।
ਠੀਕ ਹੈ।
ਲਓ, ਇੱਕ ਕਲਰ, ਦੋ ਕਲਰ, ਤਿੰਨ ਕਲਰ, ਚੌਥਾ ਕਲਰ ਆ ਖੁੱਲ੍ਹਾ ਜੀ।
ਹਾਂਜੀ। ਠੀਕ ਆ ਵੀਰੇ।
ਇੱਕ ਆ ਵੀਰੇ ਨਾ ਦਾਜ ਵਰੀ ਵਾਲੀ ਚੀਜ਼ ਆ, ਕ੍ਰਸ਼ ਕੱਪੜੇ ਦੇ, ਹੈਵੀ ਕੰਮ ਚੈੱਕ ਕਰਾ ਲਓ, ਹੈਂਡ ਵਰਕ ਦਾ ਗਲਾ ਔਰ ਘੇਰਾ।
ਓਕੇ। ਠੀਕ। ਓਕੇ।
ਫਿਰ ਉਸ ਤੋਂ ਬਾਅਦ ਜੋ ਇਹਦੀ ਸੂਟ ਦੀ ਜਾਨ ਆ ਸਾਰੀ ਦੁਪੱਟੇ ਦੀ ਆ।
ਹਾਂਜੀ।
ਲਓ, ਕਿੱਡਾ ਭਾਰੀ ਦੁਪੱਟਾ।
ਹਾਂਜੀ। ਹਾਂਜੀ।
ਇਸ ਤਰ੍ਹਾਂ ਦੇ ਸੂਟ ਭੈਣਾਂ 25-2500, 3-3 ਹਜ਼ਾਰ ਰੁਪਏ ਦੀਆਂ ਲੈਂਦੀਆਂ ਨੇ ਮਾਰਕੀਟ 'ਚ, ਪਰ ਆਪਣੇ ਕੋਲ ਵੀਰੇ ਸਾਰਾ ਸਿਰਫ ਔਰ ਸਿਰਫ ਤੁਹਾਨੂੰ 1250 ਰੁਪਏ ਦਾ ਸੂਟ ਮਿਲ ਜਾਣਾ।
ਓਕੇ। ਲਓ ਜੀ, 1250।
ਹਾਂਜੀ, ਇੱਕ ਉਸ ਤੋਂ ਬਾਅਦ ਵੀਰੇ ਗਰਲਿਸ਼ ਆਈਟਮਾਂ ਆ ਜਾਂਦੀਆਂ ਨੇ ਜਿਹੜੀਆਂ ਸਭ ਤੋਂ ਘੱਟ ਮਿਲਦੀਆਂ ਨੇ ਮਾਰਕੀਟ 'ਚ, ਕਿਉਂਕਿ ਸਿੰਪਲ ਡਿਜ਼ਾਈਨ ਕੋਈ ਨਹੀਂ ਤਿਆਰ ਕਰਦਾ ਹੈਗਾ, ਕਿਉਂਕਿ
ਹਾਂਜੀ। ਓਕੇ। ਹਾਂਜੀ।
ਆ ਲਓ, ਸਟੱਫ ਚੈੱਕ ਕਰੋ, ਬਾਟਮ ਚੈੱਕ ਕਰੋ, ਪਿਓਰ ਦੀ ਬਾਟਮ ਤੇ ਵਰਕ ਹੈ।
ਲਓ ਜੀ। ਹਾਂਜੀ।
ਸਾਰੇ ਡਿਜ਼ਾਈਨਰ ਪੀਸ ਨੇ ਵੀਰੇ ਇਹ। ਇਹ ਮਾਰਕੀਟ 'ਚ ਤੁਹਾਨੂੰ 2000 2200 ਇਹ ਚੀਜ਼ਾਂ ਮਿਲਣਗੀਆਂ, ਗਰਲਿਸ਼ ਆਈਟਮਾਂ ਨੇ।
ਠੀਕ ਆ ਜੀ।
ਆਪਣੇ ਕੋਲ ਡਿਜ਼ਾਈਨ ਤੁਹਾਨੂੰ ਚੈੱਕ ਕਰਾ ਦਿੰਦਾ, ਉਸ ਤੋਂ ਬਾਅਦ ਤੁਹਾਨੂੰ ਇਹਦਾ ਰੇਟ ਵੀ ਦੱਸ ਦਿੰਦਾ।
ਹਾਂਜੀ। ਹਾਂਜੀ। ਠੀਕ ਹੈ ਵੀਰੇ।
ਆ ਲਓ, ਸਾਰੇ ਹੈਂਡ ਵਰਕ ਹੋਏ ਹੋਣਗੇ। ਡਿਜ਼ਾਈਨ ਚੈੱਕ ਕਰਾ ਦਿਓ, ਇੱਕ ਤੋਂ ਇੱਕ ਡਿਜ਼ਾਈਨ ਹੋਏਗਾ ਔਰ ਬਾਟਮ ਤੇ ਸਾਰਿਆਂ ਦੇ ਵਰਕ ਹੋਏਗਾ।
ਲਓ ਜੀ, ਡਿਜ਼ਾਈਨ ਵੀ ਦੇਖੋ ਨਾ। ਓਕੇ ਵੀਰੇ।
ਆ ਲਓ, ਨਾਲ ਡਿਜ਼ਾਈਨਰ ਸਾਰਿਆਂ ਦੇ ਦੁਪੱਟੇ ਆਉਣਗੇ।
ਹਾਂਜੀ।
ਤੇ ਡਿਜ਼ਾਈਨ ਤੁਹਾਨੂੰ ਪਹਿਲਾਂ ਸਾਰੇ ਨਿਗਾਹ ਕਰਾ ਦਿੰਦਾ ਮੈਂ, ਕੁਛ ਕੁ ਡਿਜ਼ਾਈਨ ਨਿਗਾਹ ਕਰਾ ਰਿਹਾ, ਬਾਕੀ ਇਹਨਾਂ 'ਚ ਵੀਰੇ ਤੁਹਾਨੂੰ 30 ਤੋਂ 40 ਡਿਜ਼ਾਈਨ ਮਿਲ ਜਾਣਗੇ ਜਿਹੜੇ ਆਪਣੇ ਰੂਟੀਨ 'ਚ ਚੱਲਦੇ ਨੇ।
ਓਕੇ ਵੀਰੇ।
ਗਲਾ, ਘੇਰਾ ਔਰ ਇਹਦਾ ਬੈਕ ਪੱਲੇ ਦੇ ਵੀ ਵਰਕ ਆਉਣਾ, ਬਾਟਮ ਤੇ ਸਾਰਿਆਂ ਦੇ ਵਰਕ ਆਉਣਗੇ, ਸਾਰਿਆਂ ਨੂੰ ਇਸ ਤਰ੍ਹਾਂ ਦੇ ਡਿਜ਼ਾਈਨਰ ਦੁਪੱਟੇ ਆਉਣਗੇ।
ਲਓ ਜੀ, ਬੈਕ ਵੀ ਇਹਦੇ ਨਾ। ਠੀਕ ਆ ਵੀਰੇ।
ਇਹ ਸਾਰੇ ਸੋਲੋ ਫੋਟੋਆਂ ਦੇ ਪੀਸ ਆ ਜਾਂਦੇ ਨੇ ਵੀਰੇ। ਇਹ ਮਾਰਕੀਟ 'ਚ ਤੁਹਾਨੂੰ 2000 2200 ਇਹ ਰੇਟ ਮਿਲਣਗੇ, ਆਪਣੇ ਕੋਲ ਸਿਰਫ 1150 ਰੁਪਇਆ, ਨਵੇਂ ਸਾਲ ਤੇ ਆਫਰ ਆ ਸਾਰਿਆਂ ਵਾਸਤੇ।
ਓਕੇ। ਹਾਂਜੀ। ਠੀਕ ਆ ਵੀਰੇ।
ਆ ਇੱਕ ਆਹ ਚੀਜ਼ਾਂ ਤੁਹਾਨੂੰ ਬਰੀਆਂ ਵਾਲੀਆਂ ਭਾਰੀ ਵੀ ਦਿਖਾ ਦਈਏ, ਕਿਉਂਕਿ ਸਾਰੀਆਂ ਚੀਜ਼ਾਂ ਸਿੰਪਲ ਨਹੀਂ ਲੈਂਦਾ ਹੈਗਾ ਬੰਦਾ, ਹੈਵੀ ਬਰੀਆਂ ਵਾਸਤੇ ਲਓ।
ਓਕੇ। ਹਾਂਜੀ ਹਾਂਜੀ।
ਵਰਕ ਚੈੱਕ ਕਰਾਓ, ਸਾਰਾ ਜਾਲ ਹੈਂਡ ਵਰਕ ਦਾ।
ਲਓ ਜੀ।
ਵਰਕ ਚੈੱਕ ਕਰਾ ਦਿਓ ਵੀਰੇ ਸਾਰਾ।
ਲਓ ਜੀ, ਚੈੱਕ ਕਰੋ ਨਾ।
ਇਹਦੇ ਬਾਟਮ ਔਰ ਬਾਜ਼ੂ ਤੇ ਦੋਨਾਂ ਤੇ ਵਰਕ ਆਉਣਾ ਹੈਵੀ।
ਓਕੇ ਵੀਰੇ।
ਆ ਬਾਜ਼ੂ ਆਉਣਗੀਆਂ ਵੀਰੇ ਇਹਦੀਆਂ ਹੈਂਡ ਵਰਕ ਦੀਆਂ ਸਾਰੀਆਂ, ਆ ਬਾਟਮ ਤੇ ਵਰਕ ਆਉਣਾ।
ਹਾਂਜੀ ਹਾਂ। ਠੀਕ ਆ ਜੀ।
ਔਰ ਉਸ ਤੋਂ ਬਾਅਦ ਇਹਦਾ ਹੈਵੀ ਹੈਂਡ ਵਰਕ ਦਾ ਦੁਪੱਟਾ ਚੈੱਕ ਕਰਾ ਦਿਓ ਵੀਰੇ।
ਲਓ ਜੀ।
ਇਹ ਕੋਈ ਵੀਰੇ 5000 ਨਹੀਂ, ਕੋਈ 4000 ਨਹੀਂ, ਇਹ ਰੇਟ ਪਰ ਮਾਰਕੀਟ ਦਾ ਰੇਟ ਇਹ 4000 5000 ਆ।
ਹਾਂਜੀ। ਓਕੇ।
ਆਪਣੀ ਦੁਕਾਨ ਤੇ ਸਿਰਫ ਔਰ ਸਿਰਫ ਤੁਹਾਨੂੰ ਇਹ 3250 ਰੁਪਏ ਦਾ ਪਊ।
ਲਓ ਜੀ, 3200।
ਕਲਰ ਡਿਜ਼ਾਈਨਿੰਗ ਵਾਧੂ ਮਿਲ ਜਾਣਗੇ। 3250 ਦਾ ਡਿਜ਼ਾਈਨ ਆਪ ਤੋਂ ਸਭ ਤੋਂ ਵੱਧ ਟ੍ਰੈਂਡਿੰਗ 'ਚ ਆ ਮਾਰਕੀਟ 'ਚ।
ਹਾਂਜੀ।
ਕੰਮ ਚੈੱਕ ਕਰਾ ਲਓ ਔਰ ਇਹਦੇ ਦੁਪੱਟਿਆਂ ਪਰ ਵੀ ਹੈਂਡ ਵਰਕ ਆਉਣਾ।
ਲਓ। ਓਕੇ ਵੀਰੇ।
ਡਿਜ਼ਾਈਨ ਤੁਹਾਨੂੰ ਵਾਧੂ ਮਿਲ ਜਾਣਗੇ ਵੀਰੇ, ਕਲਰ ਵਾਧੂ ਮਿਲ ਜਾਣਗੇ।
ਠੀਕ ਆ ਜੀ।
ਆ ਲਓ, ਮਾਰਕੀਟ 'ਚ ਵੀਰੇ ਇਹ ਵੀ 3500 4000 ਇਹ ਰੇਟ ਸੇਲ ਹੁੰਦਾ, ਆਪਣੀ ਦੁਕਾਨ ਤੇ ਤੁਹਾਨੂੰ 2150 ਦਾ ਮਿਲ ਜਾਣਾ।
ਹਾਂਜੀ। ਠੀਕ ਆ ਜੀ।
ਆਹ ਲਓ, ਇੱਕ ਆਹ ਖੀਨ ਖਾਬ ਦੀ ਆਈਟਮ ਹੈ ਵੀਰੇ,
ਹਾਂਜੀ।
ਫੋਟੋ ਵਾਲੀ ਚੀਜ਼ ਆ। ਆਹ ਫੋਟੋ ਚੈੱਕ ਕਰਾ ਲਓ।
ਓਕੇ। ਲਓ ਵੀ, ਪਹਿਲਾਂ ਫੋਟੋ ਚੈੱਕ ਕਰੋ ਨਾ, ਫਿਰ ਤੁਹਾਨੂੰ ਆਪਾਂ ਸੂਟ ਦਿਖਾਉਂਦੇ ਹਾਂ।
ਆਹ ਲਓ, ਸਭ ਤੋਂ ਵੱਧ ਇਸ ਟਾਈਮ ਵਿਕ ਰਿਹਾ ਖੀਨ ਖਾਬ। ਫਰੰਟ ਦੇਖੋ ਵੀਰੇ,
ਲਓ ਜੀ, ਚੈੱਕ ਕਰੋ ਨਾ।
ਔਰ ਇਹਦੀ ਬਾਟਮ ਤੇ ਵੀ ਵਰਕ ਆਉਣਾ, ਨਾਲ ਦੁਪੱਟਾ ਆਉਣਾ ਵਰਕ ਦਾ।
ਓਕੇ ਵੀਰੇ। ਓਕੇ, ਬਾਕੀ ਮੈਂ ਫੋਟੋ ਵੀ ਨਾਲ ਲਾ ਦਿੰਦਾ। ਲਓ ਜੀ।
ਖੀਨ ਖਾਬ ਦਾ ਵੀਰੇ ਸੂਟ ਤੁਹਾਨੂੰ ਸਾਰਾ ਮਿਲ ਜਾਣਾ 1550, ਯਾਨੀ ਕਿ ਅੱਧੋ ਅੱਧ ਦਾ ਫਰਕ।
ਹਾਂਜੀ।
3000 ਵਾਲਾ ਸੂਟ 1550 ਰੁਪਏ।
ਖੀਨ ਖਾਬ ਦਾ ਜੀ। ਲਓ ਜੀ, 1550 ਦਾ ਖੀਨ ਖਾਬ ਦਾ।
ਜਿਵੇਂ ਆਹ ਚੀਜ਼ਾਂ ਨੇ ਸਾਰੀਆਂ ਸ਼ਿਮਰ ਦੀਆਂ, ਹੈਂਡ ਵਰਕ ਦੀਆਂ।
ਹਾਂਜੀ।
ਹੈਂਡ ਵਰਕ ਦੇ ਵੀਰੇ ਡਿਜ਼ਾਈਨ ਬਹੁਤ ਜ਼ਿਆਦਾ ਡਿਜ਼ਾਈਨ ਨੇ, ਤੁਹਾਨੂੰ ਸਿਰਫ ਇੱਕ ਲਿਮਟਿਡ ਜਿਹੇ ਡਿਜ਼ਾਈਨ ਦਿਖਾ ਰਹੇ ਆ। ਆਹ ਲਓ, ਸਾਰੇ ਡਿਜ਼ਾਈਨ ਚੈੱਕ ਕਰ ਲਓ ਹੈਂਡ ਵਰਕ ਦੇ।
ਹਾਂਜੀ ਹਾਂਜੀ।
ਲਓ, ਬਾਜ਼ੂ ਵੀ ਹੈਂਡ ਵਰਕ ਦੀਆਂ ਹੋਣਗੀਆਂ ਔਰ ਸਾਰੇ ਇਹਨਾਂ ਦੇ ਦੁਪੱਟੇ ਵੀ ਹੈਂਡ ਵਰਕ ਦੇ ਨਾਲ, ਪਿਓਰ ਹੈਂਡ ਵਰਕ ਹੋਣਾ ਸਾਰਾ, ਕੋਈ ਵੀ ਧਾਗਾ ਨਹੀਂ ਚੱਲਿਆ ਹੋਏਗਾ ਸੂਟ 'ਚ।
ਲਓ ਵੀ, ਚੈੱਕ ਕਰੋ ਨਾ। ਓਕੇ ਓਕੇ। ਠੀਕ ਹੈ ਜੀ।
ਆਹ ਲਓ, ਇਹ ਸਾਰੀਆਂ ਵਰੀ ਵਾਲੀਆਂ ਚੀਜ਼ਾਂ ਨੇ, ਤੁਹਾਨੂੰ ਇਹਨਾਂ 'ਚ ਵੀ ਅੱਧੋ ਅੱਧ ਦੇ ਫਾਇਦੇ ਕਰਕੇ ਦੇਵਾਂਗੇ।
ਲਓ ਜੀ। ਠੀਕ ਆ ਜੀ।
ਆਹ ਲਓ, ਦੁਪੱਟੇ ਚੈੱਕ ਕਰਾ ਲਓ ਧਿਆਨ ਨਾਲ, ਸਾਰੇ ਹੈਂਡ ਵਰਕ।
ਲਓ ਜੀ।
ਇੱਕ ਆਹ ਨਾ ਵੀਰੇ ਬਹੁਤ ਟਾਈਮ ਤੋਂ ਚੱਲਦੀ ਆ ਰਹੀ ਹੈ ਨੈਚੁਰਲ, ਜਿਹਨੂੰ ਪਿਓਰ ਕਹਿੰਦੇ ਨੇ।
ਓਕੇ।
ਇਹ ਮਾਰਕੀਟ 'ਚ 2500 ਵੀ ਵਿਕਦੀ ਆ, 2000 ਵੀ ਵਿਕਦੀ ਆ, 3000 ਵੀ ਵਿਕਦੀ ਆ।
ਓਕੇ ਵੀਰੇ।
ਆਲ ਓਵਰ ਸੂਟ ਹੋਣਾ, ਪਿਓਰ ਦਾ ਪਿਓਰ ਨੈਚੁਰਲ ਹੋਏਗਾ, ਕੋਈ ਕਾਪੀ ਨਹੀਂ ਹੋਣੀ।
ਠੀਕ ਆ ਵੀਰੇ।
ਔਰ ਇਹਦੀਆਂ ਬਾਜ਼ੂ ਔਰ ਪੌਂਚਿਆਂ ਤੇ ਦੋਨਾਂ ਤੇ ਵਰਕ ਹੋਣਾ, ਬਾਜ਼ੂ ਵਰਕ, ਪੌਂਚਿਆਂ ਤੇ ਵਰਕ।
ਹਾਂਜੀ। ਓਕੇ।
ਪਿਓਰ ਇਹਨਾਂ ਨਾਲ ਚਨੂਨ ਦੇ ਦੁਪੱਟੇ ਲੱਗੇ ਹੋਣਗੇ ਫੋਰ ਸਾਈਡ ਬਾਰਡਰਾਂ ਦੇ।
ਓਕੇ। ਲਓ ਵੀ।
ਲਓ ਜੀ, ਇਹਦੇ ਚ ਕਮਾਉਣਾ ਕੁਛ ਨਹੀਂ, ਸਿਰਫ ਫਾਇਦਾ ਕਰਨਾ।
ਹਾਂਜੀ। ਓਕੇ।
ਸਾਰਾ ਤੁਹਾਨੂੰ ਸੂਟ 1350 ਰੁਪਏ ਦਾ ਦੇ ਦੇਣਾ।
ਮਾੜਾ ਚੱਕ ਲਓ ਸੂਟ ਇੱਧਰੋਂ। ਲੈ ਵੀ ਤੁਹਾਨੂੰ ਪੂਰਾ ਲੁੱਕ ਦੇ ਦਿੰਦਾ ਸੂਟ ਦੀ ਇੱਕ ਨਾ।
ਆਹ ਲਓ, ਚੈੱਕ ਕਰ ਲਓ, 2000 ਰੁਪਏ ਤੋਂ ਮਾਰਕੀਟ 'ਚ ਕਿਤੇ ਵੀ ਘੱਟ ਨਹੀਂ ਮਿਲਣਾ ਹੈਗਾ।
ਓਕੇ।
ਸਿਰਫ ਬਿਨਾਂ ਕਮਾਏ ਚੀਜ਼ ਦੇਣੀ ਹੈ 1350 ਰੁਪਏ।
ਇਹ ਵਾਲਾ ਜੀ।
ਹਾਂਜੀ,
ਲੋਹੜੀ ਦੇ ਚੱਕਰਾਂ 'ਚ ਸਾਰੇ ਹੀ।
ਲਓ।
ਕਲਰ ਡਿਜ਼ਾਈਨ ਮਿਲ ਜਾਣਗੇ ਤੁਹਾਨੂੰ ਸਾਰੇ ਇਹਦੇ, ਸਿਰਫ ਲੋਹੜੀ ਔਰ ਨਵੇਂ ਸਾਲ ਕਰਕੇ।
ਠੀਕ ਆ ਵੀਰੇ। ਠੀਕ ਆ ਵੀਰੇ।
ਹਾਂ, ਇੱਕ ਐਂਡ 'ਚ ਵੀਰੇ ਆਪਣੇ ਭਾਈਆਂ ਵਾਸਤੇ ਵੀ ਫਾਇਦਾ ਕਰ ਦਈਏ ਥੋੜ੍ਹਾ ਜਿਹਾ, ਕੁੜਤੇ ਪਜਾਮੇ ਦਾ ਮੋਟੇ ਦਾ, ਸਰਦੀਆਂ ਦਾ ਤੋਹਫਾ ਹੈ।
ਹਾਂਜੀ। ਓਕੇ। ਹਾਂਜੀ।
ਆਹ ਲਓ, ਪਿਓਰ ਗਰੰਟੀ ਵਾਲਾ ਹੋਏਗਾ,
ਓਕੇ ਵੀਰੇ।
ਕੰਪਨੀ ਦਾ ਹੋਏਗਾ ਵੀਰੇ ਇਹ।
ਹਾਂਜੀ।
ਇਹ ਮਾਰਕੀਟ 'ਚ ਤੁਹਾਨੂੰ 100 ਰੁਪਏ ਮੀਟਰ ਮਿਲਣਾ, ਘੱਟੋ ਘੱਟ 500 ਰੁਪਏ ਦਾ ਮਿਲਣਾ, ਪਰ ਆਪਣੀ ਸ਼ਾਪ 'ਤੇ ਵੀਰੇ 350 ਰੁਪਏ ਦਾ ਆਫਰ 'ਚ।
ਓਕੇ। ਠੀਕ ਆ ਜੀ। ਲਓ ਵੀ, ਇਹ ਵੀ 350 ਦਾ ਕੁੜਤਾ ਪਜਾਮਾ।
ਹਾਂਜੀ,
ਠੀਕ ਆ ਵੀਰੇ। ਇੱਕ ਵਾਰ ਨਾ ਆਪਣਾ ਪ੍ਰੋਪਰ ਐਡਰੈਸ ਬੋਲ ਦਿਓ।
ਇਹ ਆਪਣਾ ਸਰਹਿੰਦੀ ਗੇਟ ਦੇ ਇਨਸਾਈਡ ਉੱਚੀ ਮਸਜਿਦ ਦੇ ਕੋਲ NRI suit ਆ।
ਹਾਂਜੀ। ਠੀਕ ਹੈ ਜੀ। ਬਾਕੀ ਸਕਰੀਨ 'ਤੇ ਆਪਾਂ ਕੰਟੈਕਟ ਨੰਬਰ ਸ਼ੇਅਰ ਕਰ ਦਾਂਗੇ ਨਾ।
ਹਾਂਜੀ, ਕੰਟੈਕਟ ਨੰਬਰ ਚੱਲਦੇ ਨੇ ਸਕਰੀਨ 'ਤੇ, ਤੁਹਾਨੂੰ ਨਹੀਂ ਪਤਾ ਲੱਗਦਾ ਐਡਰੈਸ ਦਾ ਤਾਂ ਕੰਟੈਕਟ ਨੰਬਰ ਕਰ ਲਓ ਸਾਡੇ ਨਾਲ।
ਹਾਂ, ਤੁਸੀਂ ਉਹਨਾਂ ਨੂੰ ਕਾਲ ਕਰ ਸਕਦੇ। ਠੀਕ ਹੈ ਜੀ। ਲਓ ਜੀ।